ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀਰ ਭਰਾਵਾਂ ਨੂੰ। ਉਮੀਦ ਕਰਦਾ ਠੀਕ ਠਾਕ ਹੋਵੋਗੇ, ਕਬੂਤਰ ਕਵਾਤਰ ਸਾਰੇ ਬਾਈਆਂ ਦੇ ਘੈਂਟ ਹੋਣਗੇ। ਅੱਜ ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਹਾਂ ਜੀ। ਤੇ ਤੜਕੇ ਤੜਕੇ ਆਪਾਂ ਸਕੂਲ ਜਾਣ ਤੋਂ ਪਹਿਲਾਂ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ। ਇੱਕ ਐਸ ਖੁੱਡੇ ਵਾਲਿਆਂ ਨੂੰ ਤਾਂ ਪਾਤੇ ਆ ਜੀ, ਠੀਕ ਆ ਬਈ। ਤੇ ਉਧਰ ਐਤਕੀ ਰੱਤੇ ਫੁੰਝੇ ਵਾਲੇ ਨੇ ਕਾਲੇ ਚੀਨੇ ਬੱਚੇ ਕੱਢੂਗਾ, ਠੀਕ ਹੈ ਜੀ। ਉਹ ਆਲਣੇ 'ਚ ਪਏ ਆ। ਉਹ ਬਾਈ ਨੂੰ ਪੁੱਛਿਆ ਸੀਗਾ ਮੈਂ, ਕਹਿੰਦਾ ਉਹ ਕਈ ਵਾਰੀ ਰੱਤੇ ਰੱਤੇ ਕੱਢ ਲੈਂਦਾ, ਕਈ ਵਾਰੀ ਕਾਲੇ ਚੀਨੇ ਕੱਢ ਲੈਂਦਾ, ਠੀਕ ਹੈ ਜੀ। ਚੱਲ ਕੋਈ ਨਾ, ਆਪਣੇ ਕੋਲ ਬਲੱਡ ਆਉਣਾ ਚਾਹੀਦਾ, ਬਹੁਤ ਵਧੀਆ ਰਿਜ਼ਲਟ ਮਿਲੂਗਾ ਇਸ ਜੋੜੀ ਦਾ, ਠੀਕ ਹੈ ਜੀ, ਗਰੰਟੀ ਆ। ਤੇ ਬਾਕੀ ਓਕੇ ਦੀਆਂ ਰਿਪੋਰਟਾਂ ਨੇ। ਇੱਧਰ ਤਾਂ ਦਾਣੇ ਪਾ ਤੇ, ਪਾਣੀ ਚੇਂਜ ਕਰਨ ਵਾਲਾ ਰਹਿ ਗਿਆ, ਉਹ ਇਕੱਠੀ ਕਰ ਦਾਂਗੇ। ਹੁਣ ਪਾ ਦਈਏ ਐਸ ਖੁੱਡੇ ਵਾਲਿਆਂ ਨੂੰ, ਮੁੜ ਕੇ ਸਕੂਲ ਜਾਣ ਦੀ ਕਰ ਲਈਏ ਤਿਆਰੀ, ਠੀਕ ਆ ਮੇਰੇ ਵੀਰੋ। ਫਿਰ ਆਣ ਕੇ ਵੇਖਾਂਗੇ ਕੀ ਬਣਦਾ। ਅੱਜ ਸ਼ਾਮ ਤੱਕ ਇਹਨਾਂ ਖੁੱਡਿਆਂ 'ਚ ਉਹ ਸਫਾਈ ਕਰਨ ਵਾਲੀ ਹੋਈ ਪਈ ਆ, ਗੰਦ ਵਾਲਾ ਪਿਆ ਖੜਾ। ਆਣ ਕੇ ਅੱਜ ਸਫਾਈ ਕਰਾਂਗੇ ਪਹਿਲਾਂ ਤਾਂ, ਠੀਕ ਆ ਬਈ। ਬੜੇ ਦਿਨ ਹੋ ਗਏ ਕਰਦਿਆਂ ਨੂੰ, ਸਫਾਈ ਅੱਜ ਕਰਨੀ ਕਰਨੀ ਆ, ਚਾਹੇ ਕੁਝ ਵੀ ਹੋ ਜੇ, ਠੀਕ ਹੈ ਜੀ। ਉਧਰ ਬੱਚਾ ਕਿਵੇਂ ਆ, ਉਹ ਵੀ ਓਕੇ ਦੀਆਂ ਰਿਪੋਰਟਾਂ ਨੇ। ਸਾਰੇ ਕਾਲੀਆਂ ਬਿੱਠਾਂ ਮਾਰਦੇ ਆ ਕੰਜਰ ਦੇ। ਆਹ ਦੇਖੋ ਜੀ ਜੰਮੀਆਂ ਪਈਆਂ। ਇੱਕ ਮਿੰਟ, ਇੱਕ ਸਾਫ ਆ ਦਾਣੇ ਤਾਂ, ਇੰਨੀ ਹੈ ਨਹੀਂ ਗੰਦ ਵਿੱਚ। ਚੈੱਕ ਕਰ ਲਓ ਸਰੋਂ, ਠੀਕ ਹੈ ਜੀ। ਜਾਂ ਮਾੜੀਆਂ ਮੋਟੀਆਂ ਬਿੱਠਾਂ ਉਹ ਆਪਾਂ ਕੱਢਤੀਆਂ, ਹੁਣ ਓਕੇ ਦੀਆਂ ਰਿਪੋਰਟਾਂ। ਤੇ ਹੁਣ ਪਾ ਦਈਏ ਦਾਣੇ ਇਧਰੋਂ, ਠੀਕ ਹੈ ਜੀ। ਸਰੋਂ ਨਿਰੀ ਇਹ ਤਾਂ ਬਾ। ਹੁਣ ਇਹਦੇ ਕਣਕ ਐਡ ਕਰ ਲਈਏ ਸਰੋਂ ਥੋੜੀ ਜਿਹੀ ਪਾ ਕੇ, ਕਿਉਂਕਿ ਬਾਹਲੀ ਸਰੋਂ ਪਈ ਇਹਦੇ 'ਚ, ਠੀਕ ਹੈ ਜੀ। ਕਣਕ ਵੀ ਪਾਉਣੀ ਚਾਹੀਦੀ ਹੈ ਵਿੱਚ ਵਿੱਚ। ਤੇ ਮੁੜ ਕੇ ਪਾਣੀ ਚੇਂਜ ਕਰ ਦਈਏ ਇਹਨਾਂ ਦਾ, ਠੀਕ ਹੈ ਜੀ। ਹਾਂਜੀ ਬਈ, ਹੁਣ ਰੱਖ ਦਈਏ ਪਾਣੀ ਇਹਨਾਂ ਨੂੰ, ਠੀਕ ਹੈ ਜੀ। ਤੇ ਦਾਣੇ ਪਾ ਦਿੱਤੇ। ਜਿਵੇਂ ਤੁਹਾਨੂੰ ਪਤਾ ਆ, ਬੱਚਾ ਮੂੰਹ ਨਹੀਂ ਮਾਰਦਾ ਜੀ। ਕਿੱਧਰ ਗਿਆ ਕੰਜਰ ਦਾ, ਉਹ ਜਾ ਕੇ ਬਹਿ ਗਿਆ ਫਿਰ। ਖਾਣ ਲੱਗ ਜਾ, ਤੇਰੇ ਕੀ ਯਾਰ ਦੁਖਦਾ ਬਈ ਬਣ ਕੇ। ਦੂਜੇ ਵੀ ਖਾਈ ਜਾਂਦੇ ਨਾ, ਉਹ ਤੇਰੇ ਨਾਲ ਨਿਕਲਿਆ ਸੀ, ਉਹ ਵੀ ਖਾਈ ਜਾਂਦਾ ਨਾ ਰੱਤਾ। ਤੇਰੇ ਦੱਸ ਕੀ ਸੱਪ ਲੜਦਾ ਐਂ ਤਾਂ ਬਈ। ਮੈਂ ਭੁੱਖਾ ਰੱਖ ਰੱਖ ਕੇ ਵੀ ਵੇਖ ਲਿਆ ਸਾਲਾ, ਤਾਂ ਵੀ ਨਹੀਂ ਖਾਂਦਾ। ਇਹਦਾ ਹੱਲ ਦੱਸੋ ਬਈ ਯਾਰ ਕੋਈ, ਠੀਕ ਹੈ ਜੀ। ਤੇ ਅੱਜ ਆਣ ਕੇ ਖੁੱਡੇ ਦੀ ਸਫਾਈ ਕਰ। ਹਾਂਜੀ ਮੇਰੇ ਵੀਰੋ, ਸਕੂਲ ਜਾਣ ਲਈ ਪੂਰੇ ਰੈਡੀ ਸ਼ੈਡੀ ਹੋ ਚੁੱਕੇ ਆ ਜੀ। ਵਰਦੀ ਵਰਦੀ ਪਾ ਲਈ ਆ, ਹੁਣ ਜਾਂਦੇ ਆ ਸਕੂਲੇ। ਕਿਤੇ ਐ ਨਾ ਕਹਿ ਦਿਓ ਵੀ ਵੀਹਾਂ ਇੱਕੀਆਂ ਸਾਲਾਂ ਦਾ ਲੱਗਦਾ ਤੇ ਹਜੇ ਵੀ ਸਕੂਲੇ ਜਾਣਾ। ਸਾਰੀ ਸਤਾਰਾਂ ਅਠਾਰਾਂ ਸਾਲ ਉਮਰ ਹੈ ਮੇਰੀ ਤੇ ਬਾਰ੍ਹਵੀਂ ਕਲਾਸ 'ਚ ਆ ਜੀ, ਤਾਂ ਕਰਕੇ ਮੁੱਛ ਦਾੜੀ ਪਹਿਲਾਂ ਆ ਗਈ, ਤਾਂ ਕਰਕੇ ਵੱਡੇ ਲੱਗਦੇ ਆ, ਠੀਕ ਹੈ ਜੀ। ਤੇ ਬਾਕੀ ਓਕੇ ਦੀਆਂ ਰਿਪੋਰਟਾਂ ਨੇ, ਕਬੂਤਰ ਖੁੱਡਿਆਂ 'ਚ ਓਕੇ ਦੀ ਰਿਪੋਰਟ ਆ, ਦਾਣੇ ਦੂਣੇ ਪਾਏ ਹੋਏ ਆ, ਆਣ ਕੇ ਸਫਾਈ ਕਰਨੀ ਆ, ਠੀਕ ਹੈ ਜੀ। ਤੇ ਕੇਰਾਂ ਚੱਲੀਏ ਸਕੂਲੇ, ਹੁਣ ਕੇਰਾਂ ਲੇਟ ਹੁੰਨੇ ਆ ਮੇਰੇ ਵੀਰੋ। ਤੇ ਸਕੂਲੋਂ ਆਣ ਕੇ ਤੇ ਆਪਾਂ ਤਾਂ ਸੌਂ ਗਏ ਸੀ ਬਈ ਏਸੀ ਛੱਡ ਕੇ ਜੀ। ਤੇ ਹੁਣ ਜਾ ਖੁੱਲੀ ਹੈ, ਨਾਲੇ ਘਰੋਂ ਫੋਨ ਆਇਆ ਵੀ ਚਾਹ ਚੂ ਬਣ ਗਈ ਹੈ ਤੇ ਆ ਜਾ ਪੀ ਲਾ। ਤੇ ਨਾਲੇ ਹੁਣ ਚਾਹ ਚੂ ਪੀਂਦੇ ਆ ਜੀ, ਨਾਲੇ ਖੁੱਡਿਆਂ ਦੀ ਸਫਾਈ ਕਰਦੇ ਆ, ਠੀਕ ਹੈ ਮੇਰੇ ਵੀਰੋ। ਤੇ ਬਸ ਗੇਟ ਗੂਟ ਲਾ ਦਈਏ ਕੇਰਾਂ ਇੱਧਰੋਂ, ਫਿਰ ਪੁੱਠੇ ਆਉਣੇ ਆ ਜੀ। ਫਿਰ ਪੁੱਠੇ ਕੀ, ਫਿਰ ਕੰਮ ਆਪਣਾ ਸਟਾਰਟ ਕਰਦੇ ਹਾਂ। ਲਾਈਟਾਂ ਲੂਟਾਂ ਬੁਝਾ ਦਈਏ, ਕਮਰਾ ਠੰਡਾ ਹੋਇਆ ਪਿਆ, ਜੀ ਨਹੀਂ ਕਰਦਾ ਬਾਹਰ ਨਿਕਲਣ ਨੂੰ, ਠੀਕ ਹੈ ਜੀ। ਓਕੇ ਦੀਆਂ ਰਿਪੋਰਟਾਂ, ਏਸੀ ਬੰਦ ਕਰਤਾ ਕਰਤਾ ਓਕੇ ਆ।
ਮੈਂ ਕਿਹਾ ਸਾਰੀ ਲਾਈਟ ਹੀ ਖਾ ਜੇ। ਲਓ ਜੀ, ਕਰ ਦਈਏ ਬੰਦ, ਲਾ ਦਈਏ ਤਾਲਾ ਤੇ ਫਿਰ ਚੱਲਦੇ ਹਾਂ ਕਬੂਤਰਾਂ ਕੰਨੀ, ਠੀਕ ਹੈ ਜੀ। ਵੀਰੋ ਚਾਹ ਚੂ ਪੀ ਕੇ ਕਾਇਮ ਹੋ ਚੁੱਕੇ ਆ ਜੀ। ਹੁਣ ਪਹਿਲਾਂ ਤਾਂ ਪਾਈਏ ਪੱਠੇ, ਫਿਰ ਲਿਆਉਣੇ ਪੱਠੇ ਚੱਕ ਕੇ ਤੇ ਫਿਰ ਆਉਣੇ ਕਬੂਤਰਾਂ ਵਾਲੇ ਪਾਸੇ, ਠੀਕ ਹੈ ਜੀ। ਆ ਕੂੜਾ ਕੜਾ ਵੀ ਸਿੱਟਣ ਵਾਲਾ ਪਿਆ, ਇਹ ਸਾਰੇ ਕੰਮ ਇੱਕ ਸਾਹ ਚ ਆਪਾਂ ਕੰਪਲੀਟ ਕਰ ਦੇਣੇ ਆ ਮੇਰੇ ਵੀਰੋ। ਮੁੜ ਕੇ ਕਬੂਤਰਾਂ ਵਾਲੇ ਪਾਸੇ ਹੀ ਆਉਣਾ ਆ ਤੇ ਅੱਜ ਸਫਾਈ ਸਫੂਈ ਖੁੱਡਿਆਂ ਦੀ ਜ਼ਰੂਰ ਕਰਨੀ ਆ ਮੇਰੇ ਵੀਰੋ, ਠੀਕ ਹੈ ਜੀ। ਤੇ ਬਾਕੀ ਓਕੇ ਦੀਆਂ ਰਿਪੋਰਟਾਂ ਨੇ। ਇੱਕ ਵਾਰੀ ਹੋਰ ਪਿਜਨ ਦੇਖ ਲਈਏ, ਤੜਕੇ ਵਿਖਾ ਤਾਂ ਦਿੱਤੇ ਸੀ ਬਾਈਆਂ ਨੂੰ, ਠੀਕ ਹੈ ਜੀ। ਸੱਚ ਇੱਕ ਨਵੀਂ ਗੱਲ ਤੁਹਾਨੂੰ ਮੈਂ ਹੋਰ ਦੱਸਾਂ ਜੀ, ਠੀਕ ਹੈ। ਨਵੀਂ ਗੱਲ ਇਹ ਆ ਵੀ ਜਿਹੜਾ ਆਪਣਾ ਕਾਲੀ ਪੂਛ ਵਾਲਾ ਜਾਨਵਰ ਆ, ਠੀਕ ਹੈ ਜੀ, ਉਹ ਜਿਹੜਾ ਸਾਹਮਣੇ ਫਿਰਦਾ ਤੇ ਉਹ ਰੱਤੇ ਦੀ ਘਰ ਵਾਲੀ ਨਾਲ ਲੈਂਦਾ ਪੰਗੇ ਤੇ ਉਹਦੀ ਘਰ ਵਾਲੀ ਉਹਦੇ ਰੱਤੇ ਫੂੰਜੇ ਕਾਲੇ ਫੂੰਜੇ ਵਾਲੇ ਨਾਲ ਸੈੱਟ ਹੋ ਗਈ ਬਈ। ਮਤਲਬ ਕਬੂਤਰੀ ਉਹ ਕਬੂਤਰ ਨਾਲ ਲੱਗ ਗਈ ਆ। ਦੱਸੋ ਯਾਰ ਵੀ ਕਬੂਤਰ ਨੂੰ ਐਸ ਖੁੱਡੇ 'ਚ ਰਹਿਣ ਦੀ, ਇੱਕ ਕਬੂਤਰ ਨਾਲ ਦੋ ਕਬੂਤਰੀਆਂ ਲਾ ਦਈਏ, ਮਤਲਬ ਦੋ ਕਬੂਤਰਾਂ ਨਾਲ ਇੱਕ ਕਬੂਤਰ ਸਹੀ ਹੈ ਕਿ ਕਬੂਤਰੀ ਨੂੰ ਅੱਡ ਕਰ ਦਈਏ, ਮਾੜਾ ਜਿਹਾ ਦੱਸੋ। ਮੈਂ ਕਹਿੰਦਾ ਯਾਰ ਅੱਡ ਹੀ ਕਰ ਦਈਏ ਕਬੂਤਰ ਨੂੰ, ਕਿਉਂਕਿ ਉਹ ਖੁੱਡੇ ਵਾਲੀ ਕਬੂਤਰੀ ਦੇ ਬੱਚੇ ਕਢਾਉਣੇ ਆ। ਤੇ ਮੇਰੀ ਸਕੀਮ ਆ ਵੀ ਆਹ ਕਬੂਤਰ ਬੱਚਾ ਬੈਠੇ ਕਬੂਤਰੀ ਹੈ ਨਹੀਂ, ਇਹ ਟੈਂਪੂ ਆ ਜਿੱਥੋਂ ਤੱਕ ਮੇਰੀ ਉਮੀਦ ਆ। ਹੁਣ ਨੂੰ ਆਂਡੇ ਉਂਡੇ ਲਾਹ ਦੇਣੇ ਸੀ ਇਹਨਾਂ ਨੇ, ਕਿਉਂਕਿ ਇਹਨਾਂ ਨਾਲ ਦਿਆਂ ਨੇ ਤਾਂ ਦੋ ਦੋ ਵਾਰੀ ਲਾਹ ਤੇ ਤੇ ਇਹਨੇ ਇੱਕ ਵਾਰੀ ਵੀ ਨਹੀਂ ਲਾਏ, ਠੀਕ ਹੈ ਜੀ। ਤੇ ਐਸ ਕਬੂਤਰ ਕਬੂਤਰ ਆ ਇਹ, ਇਹਨੂੰ ਆਪਾਂ ਹੁਣ ਕੱਢਾਂਗੇ, ਠੀਕ ਆ ਬਈ। ਧੁੱਪ ਧੁੱਪ ਲਵਾ ਕੇ ਦੋ ਚਾਰਾਂ ਦਿਨਾਂ ਦੇ ਵਿੱਚ ਵਾਪਸ ਕੱਢਣਾ ਕਬੂਤਰ। ਤੇ ਨਾਲੇ ਅੱਜ ਇਹਨਾਂ ਨੂੰ ਵੀ ਛਤਰੀ ਤੇ ਬੰਨਾਂਗੇ ਦੋਨਾਂ ਨੂੰ, ਠੀਕ ਆ ਬਈ। ਤੇ ਉਹ ਭੈਣ ਦਾ ਯਾਰ ਅੱਜ ਵੀ ਨਹੀਂ ਉਹਨੇ ਚੋਗਾ ਖਾਧਾ, ਠੀਕ ਹੈ। ਹਾਂਜੀ ਮੇਰੇ ਵੀਰੋ, ਤਿੰਨ ਕਿੱਲਿਆਂ ਤੋਂ ਪੱਠਿਆਂ ਦੀ ਪੰਡ ਲਿਆਂਦੀ ਆ ਘਾਹ ਦੀ ਚੱਕ ਕੇ ਤੇ ਬੁਰਾ ਹਾਲ ਹੋ ਗਿਆ ਗਰਮੀ ਨਾਲ, ਤੇ ਜਾ ਕੇ ਕੁਤਰਨੇ ਆ ਤੇ ਫਿਰ ਖੁੱਡਾਂ ਦੀ ਸਫਾਈ ਕਰਨੀ ਆ। ਬੁਰਾ ਹਾਲ ਹੋ ਗਿਆ ਜੀ, ਪੁੱਛੋ ਨਾ ਚੋਬਰ ਦਾ, ਠੀਕ ਹੈ ਜੀ। ਤੇ ਉੱਤੋਂ ਗਰਮੀ ਅੰਤਾਂ ਦੀ ਆ, ਪੱਠਿਆਂ ਪੱਠਿਆਂ ਦਾ ਟੋਕਾ ਬਾਹਲੀ ਦੂਰ ਨਜ਼ਰ ਆਈ ਜਾਂਦਾ। ਬਸ ਤਿੰਨ ਕਿੱਲੇ ਵਾੜ ਚੱਕ ਕੇ ਲਿਆਉਣੇ ਕਿਹੜਾ ਸੌਖੇ ਆ ਬਈ, ਉਹ ਵੀ ਬਾਗ ਚੋਂ ਲਿਆਂਦੇ ਚੱਕ ਕੇ, ਪਾਣੀ ਲੱਗਿਆ ਸੀ, ਪੈਰ ਦੇਖੋ ਲਿਬੜ ਗਏ, ਠੀਕ ਹੈ ਜੀ। ਬਾਕੀ ਓਕੇ ਆ, ਕਿਰਾਂ ਜਾ ਕੇ ਪੰਡ ਸੱਟ ਲਈਏ। ਸ਼ੁਕਰ ਟੋਕਾ ਆ ਗਿਆ, ਮੈਂ ਜੋ ਬੁਰੇ ਹਾਲ ਹੋ ਗਏ। ਓਹੋ, ਹੁਣ ਕੁਦਰਤੀ ਫਿਰ ਹੀ ਪਾਣੀ ਪੂਣੀ ਪੀਵਾਂਗੇ ਘਰੇ ਜਾ ਕੇ। ਆਏ ਉਹ ਢੂਈ ਨਹੀਂ ਸਿੱਧੀ ਹੁੰਦੀ, ਪੁੱਛਣਾ ਮੁੜ ਕੇ ਨਾ ਬੁਰਾ ਹਾਲ ਹੋ ਗਿਆ। ਪੱਠੇ ਕੁਤਰ ਲਈਏ ਮੇਰੇ ਵੀਰੋ, ਪੱਠੇ ਪੁੱਠੇ ਕੁਤਰ ਲਿਆ ਬਾ, ਹੁਣ ਪਾਣੀ ਪੂਣੀ ਪੀ ਲਈਏ ਯਾਰ, ਸਾਹ ਲੈ ਲਈਏ, ਫਿਰ ਆਉਣੇ ਆ ਖੁੱਡਿਆਂ ਦੀ ਸਫਾਈ ਕਰਨ, ਠੀਕ ਹੈ ਜੀ। ਬਾ ਓਕੇ ਦੀਆਂ ਰਿਪੋਰਟਾਂ ਬਾਕੀ ਕਿਰਾਂ ਤਾਂ ਮਿੱਤਰੋ, ਚਾਹ ਪਾਣੀ ਪੂਣੀ ਪੀ ਕੇ ਆ ਚੁੱਕੇ ਆ ਦੁਬਾਰਾ ਆਪਣੇ ਸੈਟਅਪ ਦੇ ਕੋਲ। ਤੇ ਹੁਣ ਪਹਿਲਾਂ ਤਾਂ ਯਾਰ ਨਾ ਆਪਾਂ ਪਰਲੇ ਘਰੇ ਚੱਲ ਕੇ ਆਉਣੇ ਆ। ਜਿਹੜਾ ਪੁਰਾਣਾ ਛਤਰੀ ਵਾਲਾ ਸਟੈਂਡ ਨਹੀਂ ਲਾਇਆ ਸੀ ਇੱਕ, ਆਪਾਂ ਦੋ ਘਰੇ ਲਾਏ ਸੀ ਤੇ ਇੱਕ ਉੱਤੇ ਉੱਤਲਾ ਤਾਂ ਲਾ ਲਿਆਂਦਾ ਸੀ, ਘਰ ਵਾਲਾ ਵੀ ਪੱਟ ਲਿਆਂਦਾ ਸੀ, ਪਰ ਯਾਰ ਜਿਹੜਾ ਦੂਜਾ ਸੀ ਨਾ ਲੋਹੇ ਵਾਲਾ, ਉਹ ਨਹੀਂ ਮੈਨੂੰ ਲੱਭਿਆ। ਪਤਾ ਨਹੀਂ ਯਾਰ ਕੌਣ ਲੈ ਗਿਆ ਪੱਟ ਕੇ ਉਹ, ਪਤਾ ਨਹੀਂ ਬਈ ਲੱਭਿਆ ਉਹ ਕੀ ਕਹਿੰਦੇ ਆ ਛਤਰੀ ਲਾਉਣ ਵਾਲੀ ਪਾਈਪ ਜੀ। ਮੈਂ ਉਹਨੂੰ ਐ ਸੀ ਯਾਰ ਉਹ ਪਾਈਪ ਜੀ ਕੱਢ ਕੇ ਨਾ ਛਤਰੀ ਤੇ ਜਾਲ 'ਚ ਕਬੂਤਰ ਪਾ ਦਿੰਦੇ ਦੋ ਤਿੰਨ ਧੁੱਪ ਲਵਾਉਣ ਵਾਸਤੇ, ਬੱਚੇ ਬੁੱਚੇ ਮਤਲਬ, ਠੀਕ ਹੈ ਜੀ, ਬਾਹਰ ਕੱਢ ਲੈਂਦੇ। ਹੁਣ ਉਹ ਤਾਂ ਖੜਦਾ ਨਹੀਂ, ਹਨੇਰੀ 'ਚ ਥੱਲੇ ਡਿੱਗ ਪੈਂਦਾ, ਤਾਂ ਕਰਕੇ। ਤੇ ਚੱਲ ਜਿੱਦਣ ਘਰੇ ਰਹੇ ਨਾ ਉਦਣ ਚੰਗੀ ਤਰ੍ਹਾਂ ਲਾਵਾਂਗੇ। ਤੇ ਹੁਣ ਕਿਹੜਾ ਬੋਕਰ ਬਾਕਰ ਚੱਕ ਲਈਏ, ਬੋਕਰ ਉੱਤੇ ਪਏ ਖੁੱਡੇ ਦੇ, ਇਹ ਲਾਉਣੇ ਆ ਖੁੱਡੇ ਦੇ ਅੰਦਰ। ਸਫਾਈ ਕਰ ਦਈਏ ਰੱਖ ਕੇ ਫੋਨ ਇੱਕ ਨਾ ਟਾਈਮ ਲੈਪਸ ਦੀ ਮਦਦ ਨਾਲ ਤੁਹਾਨੂੰ ਵਿਖਾਉਣੇ ਆ। ਦਾਣੇ ਦੂਣੇ ਬਹੁਤ ਖਿਲਰੇ ਪਏ ਨੇ ਅੰਦਰ, ਬੇਪਰਵਾਹ ਹੋ ਜਾਓ ਜੀ। ਬਸ ਕੰਮ ਸਟਾਰਟ ਕਰਦੇ ਆ ਜੀ। ਬਈ ਖੁੱਡੇ ਦੇ ਅੰਦਰ ਐਂਟਰ ਹੋਣ ਚੱਲੇ ਆ ਤੇ ਕਬੂਤਰਾਂ ਵਾਲਾ ਖੁੱਡੇ ਦੀ ਕਰਦੀ ਕਲੀਨਿੰਗ, ਤੇ ਬੋਕਰ ਬੜੀ ਵੱਡੀ ਹੈ ਜੀ। ਤੇ ਬਾਕੀ ਤੁਹਾਨੂੰ ਟਾਈਮ ਲੈਪਸ ਦੀ ਮਦਦ ਨਾਲ ਵਿਖਾਉਣੇ ਕੀ ਬਣਦਾ। ਹਾਂਜੀ ਬਾਈ, ਕਬੂਤਰਾਂ ਵਾਲੇ ਖੁੱਡੇ ਦੀ ਲਗਭਗ ਸਫਾਈ ਕਰਤੀ ਯਾਰ। ਕਬੂਤਰ ਡਰਦੇ ਬਹੁਤ ਆ ਯਾਰ ਬਈ ਬਣ ਕੇ, ਤੇ ਬੜੇ ਔਖੇ ਇਹਨਾਂ ਨੂੰ ਆਪਾਂ ਉਹ ਕੀਤਾ, ਕੀ ਕਹਿੰਦੇ ਹੁੰਦੇ ਆ, ਸਫਾਈ ਖੁੱਡੇ ਦੀ। ਤੇ ਗਰਮੀ ਬਹੁਤ ਹੋ ਗਈ ਆ, ਇੱਕ ਧੂੜ ਮਿੱਟੀ ਬਾਹਲੀ ਡਾਈ ਜਾਂਦੇ, ਡਰਦੇ ਬਾਹਲੇ ਆ ਨਾ। ਖੁੱਡੇ ਪਹਿਲੀ ਵਾਰ ਆ, ਕਮਰੇ 'ਚ ਤਾਂ ਇੱਕ ਪਾਸੇ ਹੋ ਕੇ ਬਹਿ ਜਾਂਦੇ ਸੀਗੇ, ਇਹਦੇ ਹਿਸਾਬ ਜਿਹਾ ਨਹੀਂ ਆਉਂਦਾ ਇਹਨਾਂ ਨੂੰ, ਤਾਂ ਕਰਕੇ। ਬਾਕੀ ਆ ਥੋੜ੍ਹੀਆਂ ਹੀ ਰਹਿ ਗਿਆ ਕੰਮ, ਬਾਕੀ 'ਚ ਤਾਂ ਹੁਣ ਤਾਂ ਨੇੜੇ ਹੀ ਆ। ਹਾਂਜੀ ਬਈ, ਬੱਠਲ ਚੱਕ ਲੈਂਦਾ ਤੇ ਬੱਠਲ 'ਚ ਸਾਰਾ ਗੰਦ ਕੱਢ ਦਈਏ ਬਾਹਰ, ਤੇ ਮੁੜ ਕੇ ਜਾਣ ਦੀ ਕਿ ਰੂੜੀ ਤੇ। ਇੱਕ ਤਰ੍ਹਾਂ ਤਾਂ ਬਹੁਤ ਸਾਫ਼ ਹੋ ਗਿਆ ਖੁੱਡਾ ਅੰਦਰੋਂ, ਕਬੂਤਰ ਖੁਸ਼ ਵੀ ਹੋ ਗਏ, ਬਾਹਲੀ ਗੰਦਗੀ ਸੀ। ਤੇ ਬਿੱਠਾਂ ਦੀ ਮਤਲਬ ਸੇਕ ਵੀ ਬਾਹਲਾ ਮਾਰਦਾ ਖੁੱਡੇ 'ਚ ਅੰਦਰ, ਕਿਉਂਕਿ ਮੀਂਹਾਂ ਦਾ ਹੁਣ ਮੌਸਮ ਮੌਸਮ ਆ, ਮੀਂਹ ਕਦੋਂ ਵੀ ਆ ਸਕਦਾ ਤੇ ਬਿੱਠਾਂ ਕਾਰਨ ਬਿਮਾਰੀ ਵੀ ਲੱਗ ਸਕਦੀ ਆ। ਤਾਂ ਕਰਕੇ ਮਾਲਕ ਮਿਹਰ ਰੱਖੇ ਕਬੂਤਰਾਂ ਤੇ ਆਪਣਿਆਂ ਤੇ। ਤੇ ਸਫਾਈ ਸਫੂਈ ਪਹਿਲੇ ਨੰਬਰ ਤੇ ਹੀ ਆ, ਬਿੱਠਾਂ ਨਾਲ ਬਾਹਲੀ ਗਰਮੈਸ਼ ਹੁੰਦੀ ਹੈ ਬਈ ਖੁੱਡੇ ਦੇ ਅੰਦਰ, ਠੀਕ ਹੈ ਜੀ। ਇਹ ਤਾਂ ਹੁਣ ਦੂਜੇ ਤੀਜੇ ਦਿਨ ਸਫਾਈ ਰੱਖਾਂਗੇ ਨਾ, ਖੁੱਡੇ ਠੰਡੇ ਰਿਹਾ ਕਰਨਗੇ, ਤਾਂ ਕਰਕੇ। ਬਾਕੀ ਓਕੇ ਆ, ਇੱਕ ਤਰ੍ਹਾਂ ਗੰਦ ਕੱਢ ਦਈਏ ਇਹਦੇ 'ਚ, ਠੀਕ ਹੈ ਜੀ। ਹਾਂਜੀ ਮੇਰੇ ਵੀਰੋ, ਇੱਕ ਖੁੱਡੇ ਦੀ ਤਾਂ ਆਪਾਂ ਲਗਭਗ ਸਫਾਈ ਕਰਤੀ, ਕਲੀਨਿੰਗ ਕਰਤਾ ਅੰਦਰੋਂ, ਮਿੱਟੀ ਉਹ ਬਿੱਠਾਂ ਬੁੱਠਾਂ ਕੱਢਤੀਆਂ ਤੇ ਇੱਕ ਦੀਆਂ ਰਹਿ ਗਈਆਂ, ਆਪਾਂ ਇਹਦੀ ਵੀ ਕਲੀਨਿੰਗ ਕਰ ਦਈਏ ਖੁੱਡੇ ਦੀ, ਤੇ ਉਦੋਂ ਮੁੜ ਕੇ ਫਿਰ ਆਪਾਂ ਦਾਣੇ ਦੂਣੇ ਪਾ ਦਾਂਗੇ। ਚੰਗਾ ਬਈ, ਆਹੀ ਕੰਮ ਆ ਬਸ ਆਪਣਾ ਹੁਣ, ਠੀਕ ਆ ਬਈ, ਨਿੱਕਾ ਜਿਹਾ ਕੰਮ ਆ, ਨਿਬੇੜਦੀ ਬਸ। ਆਹ ਖੁੱਡੇ ਤੇ ਯਾਰ ਕਬੂਤਰ ਬਾਹਲੇ ਤਾਂ ਕਰਕੇ ਡਰਦੇ ਸੀ, ਇਹਦੇ ਕੱਟ ਆ, ਇਹਦੇ ਨਾਲ ਹੌਲੀ ਹੌਲੀ ਤਰੀਕੇ ਨਾਲ ਕਰ ਦਾਂਗੇ ਸਫਾਈ, ਠੀਕ ਹੈ ਜੀ। ਹਾਂਜੀ ਮੇਰੇ ਵੀਰੋ, ਇਸ ਖੁੱਡੇ ਦੀ ਤਾਂ ਕਰਤੀ ਸਫਾਈ ਤੇ ਗੇਟ ਖੋਲਦੀ ਹੈ ਯਾਰ, ਬੜੀ ਧੂੜ ਨਿਕਲਦੀ ਅੰਦਰੋਂ, ਠੀਕ ਹੈ ਜੀ। ਹੁਣੇ ਹੁਣੇ ਤਾਜ਼ਾ ਤਾਜ਼ਾ ਉਹ ਸਫਾਈ ਕੀਤੀ ਹੈ, ਤਾਂ ਕਰਕੇ ਰੇਤਾ ਬੜਾ ਉੱਡਣ ਡਿਆ ਏ, ਤੇ ਬਸ ਹੁਣ ਉਹ ਕੱਢ ਦਈਏ ਬਾਹਰ, ਠੀਕ ਹੈ ਜੀ, ਬੱਠਲ 'ਚ। ਹਾਂਜੀ ਬਈ, ਤੇ ਹੁਣ ਵਿਖਾਉਣੇ ਆ ਜੀ ਇਸ ਖੁੱਡੇ 'ਚ ਕਰਤੀ ਸਫਾਈ ਆਪਾਂ ਜਮਾਂ ਕਲੀਨ, ਠੀਕ ਹੈ ਜੀ। ਆਹ ਦੇਖੋ, ਆਹ ਫਿਰਦਾ ਚੋਬਰ ਗੰਦ ਪਾਉਂਦਾ, ਇਹਨੂੰ ਪਰਲੇ ਖੁੱਡੇ ਸ਼ਿਫਟ ਕਰਨਾ ਹੀ ਪੈਣਾ ਮੈਨੂੰ ਲੱਗਦਾ। ਹਰਕਤਾਂ ਮਾੜੀਆਂ ਹੀ ਹੁੰਦੀਆਂ ਜਾਂਦੀਆਂ ਇਹਦੀਆਂ ਦਿਨੋਂ ਦਿਨ। ਇਧਰੋਂ ਪਾਣੀ ਵਾਲਾ ਕੱਢ ਲਈਏ ਸਿਸਟਮ ਬਾਹਰ, ਠੀਕ ਹੈ ਜੀ, ਤੇ ਦਾਣੇ ਰੱਖ ਦਈਏ ਕਬੂਤਰਾਂ ਨੂੰ ਇੱਕ ਵਾਰੀ ਹੋਰ ਸ਼ਾਮ ਨੂੰ, ਠੀਕ ਹੈ ਜੀ। ਹਾਂਜੀ ਬਾਈ, ਤੇ ਇਧਰ ਦਾਣੇ ਪਾਣੀ ਪਾ ਕੇ ਓਕੇ ਦੀਆਂ ਰਿਪੋਰਟਾਂ ਨੇ। ਬਾ ਹੁਣ ਇੱਧਰ ਐਸ ਖੁੱਡੇ ਵਾਲਿਆਂ ਨੂੰ ਰੱਖ ਦਈਏ ਪਾਣੀ ਇਕੱਲਾ, ਦਾਣੇ ਇਹਨਾਂ ਨੂੰ ਵੀ ਪਾ ਪੂ ਤੇ, ਠੀਕ ਹੈ ਜੀ। ਬੱਚਾ ਦਾਣੇ ਖਾਣ ਲੱਗ ਗਿਆ ਜੀ, ਪਰ ਦੂਜੇ ਬੱਚਿਆਂ ਨੂੰ ਮਾਰਦਾ ਉਹ। ਆਪ ਜਦੋਂ ਦਾਣੇ ਖਾਂਦਾ ਨਾ, ਦੂਜੇ ਕਬੂਤਰਾਂ ਨੂੰ ਦਾਣੇ ਨਹੀਂ ਖਾਣ ਦਿੰਦਾ, ਇੰਨਾ ਹਰਾਮੀ ਹੈ, ਠੀਕ ਹੈ ਜੀ। ਬਾ ਹੌਲੀ ਹੌਲੀ ਮੂੰਹ ਮਾਰਨ ਲੱਗ ਗਿਆ ਨਾ ਇੱਕ ਵਾਰੀ, ਬਾ ਫਿਰ ਤਾਂ ਗਿੱਜ ਜੂਗਾ, ਠੀਕ ਹੈ ਜੀ। ਬਾਕੀ ਦਾਣੇ ਦੂਣੇ ਪਾ ਕੇ ਓਕੇ ਦੀਆਂ ਰਿਪੋਰਟਾਂ ਕਰਤੀਆਂ ਕੇਰਾਂ, ਠੀਕ ਹੈ। ਤੇ ਹੁਣ ਨਹਾ ਨੂਹ ਕੇ ਪਿੰਡ ਚੱਲਦੇ ਆ, ਠੀਕ ਹੈ ਜੀ। ਸਮਾਨ ਲੈ ਕੇ ਆਉਣਾ ਥੋੜਾ ਜਿਹਾ ਸੌਦਾ ਪੱਤਾ, ਠੀਕ ਹੈ ਜੀ। ਹਾਂਜੀ ਮੇਰੇ ਵੀਰੋ, ਖਿੱਚਤੀ ਪਿੰਡ ਵੱਲ ਨੂੰ ਸਾਈਕਲ, ਬਾ ਪਿੰਡ ਚੱਲਦੇ ਆ। ਪਿੰਡ ਜਾ ਕੇ ਹੀ ਮਿਲਦੇ ਆ। ਮੈਂ ਚੱਲ ਵਿਖਾ ਦਈਏ ਬਾਈਆਂ ਨੂੰ, ਨਹਾ ਧੋ ਲਏ ਆ, ਕਬੂਤਰਾਂ ਨੂੰ ਦਾਣੇ ਪਾਣੀ ਪਾ ਕੇ ਓਕੇ ਦੀਆਂ ਰਿਪੋਰਟਾਂ ਕਰਤੀਆਂ ਆ। ਬਾ ਬੱਚੇ ਨੂੰ ਆਣ ਕੇ ਪਾਣੀ ਦੇਣਾ ਆ, ਉਹ ਪਾਣੀ ਨਹੀਂ ਪੀਂਦਾ ਹਜੇ। ਤੇ ਬਾਕੀ ਓਕੇ ਆ, ਕੰਮ ਸਾਰੇ ਕੰਪਲੀਟ ਆ ਕਬੂਤਰਾਂ ਵਾਲੇ ਤਾਂ, ਠੀਕ ਹੈ ਜੀ। ਤੇ ਹੁਣ ਘਰ ਦੇ ਮਾੜੇ ਮੋਟੇ ਕੰਮ ਜੇ ਰਹਿ ਗਏ ਸੀ, ਉਹ ਕਰੇ ਜੀ ਜਾ ਕੇ ਪਿੰਡ। ਹਾਂਜੀ ਬਈ, ਹੁਣ ਦੇ ਦਈਏ ਕਬੂਤਰ ਦੇ ਬੱਚੇ ਨੂੰ ਪਾਣੀ, ਉਹੀ ਆਪਣੇ ਜਿਹੜਾ ਪਿਛਲੇ ਵਲੋਗਾਂ 'ਚ ਵੇਖਦੇ ਹੁੰਦੇ ਹੋ, ਠੀਕ ਹੈ ਜੀ। ਇਹਨੂੰ ਪਾਣੀ ਪੂਣੀ ਦੇ ਦਈਏ, ਚੋਗਾ ਮਾੜੇ ਮੋਟੇ ਦੇ ਤੇ ਆ ਮੈਂ, ਨਹੀਂ ਤਾਂ ਫਿਰ ਉਹ ਥੱਲੇ ਮੂੰਹ ਨਹੀਂ ਮਾਰਦਾ, ਇਹ ਦਾਣੇ ਦੂਣੇ ਨਹੀਂ ਖਾਂਦਾ। ਇਹਨੂੰ ਥੋੜੇ ਘੱਟ ਦਿੰਨੇ, ਮਾੜੀ ਮੋਟੀ ਭੁੱਖ ਜੀ ਮਰ ਜੇ ਇਹਦੀ, ਵੀ ਆਪੇ ਥੱਲੇ ਮੂੰਹ ਮਾਰ ਕੇ ਦਾਣੇ ਦੂਣੇ ਚੁਗਣ ਲੱਗ ਜੇ, ਠੀਕ ਹੈ ਜੀ।